ਅੰਕਲ ਜੀ ਨਾਲ ਕਰ ਲੈਣੇ ਨੇ। ਵੈਸੇ ਅੰਕਲ ਜੀ ਨੂੰ ਮੈਂ ਅੱਜ ਕਸ਼ਟ ਹੀ ਦਿੱਤਾ।
ਨਹੀਂ, ਨਹੀਂ। ਨਹੀਂ ਨਹੀਂ, ਕਸ਼ਟ ਕੋਈ ਨਹੀਂ, ਸਾਡਾ ਸ਼ੌਂਕ ਹੈ।
ਜੀ ਸਰ, ਇਹ ਉਹ ਵੀ ਆਪਾਂ ਕਰਦੇ ਹਾਂ। ਅੰਕਲ ਜੀ, ਇੱਕ ਜਿਵੇਂ ਆਪਣੇ ਪੰਜਾਬ ਦਾ ਨੌਜਵਾਨ ਹੈ ਜੀ, ਸਾਰਾ ਬਾਹਰ ਨੂੰ ਮੂੰਹ ਕਰ ਗਿਆ ਜੀ।
ਦੇਖੋ, ਨਹੀਂ, ਕਮੀ ਕਿਤੇ ਨਹੀਂ ਗੀ।
ਉੱਥੇ ਕੀ ਕਮੀ ਰਹੀ ਹੈ?
ਮਤਲਬ ਮੇਰੀ ਗੱਲ ਦਾ ਲੋਕ ਬਹੁਤ ਬੁਰਾ ਮਨਾਉਣਗੇ।
ਜੀ ਸਰ।
ਦੇਖੋ, ਜਿਹੜੇ ਬੱਚੇ ਇੱਥੇ ਥੋੜੀ ਜ਼ਿਆਦਾ ਤਾਂ ਬਾਹਲੀ ਜ਼ਿਆਦਾ ਤਾਂ ਸਾਡੇ ਖੁਦ ਦੇ ਬੱਚੇ ਬਾਹਰ ਭੱਜਣ ਨੂੰ ਕਰਦੇ ਆ।
ਜੀ ਸਰ। ਓਕੇ ਸਰ।
ਜਿਹੜਾ ਕਿ ਸਾਨੂੰ ਰੱਬ ਯਾਦ ਨਹੀਂ।
ਜੀ ਸਰ।
ਸਾਡੀ ਇੰਨੀ ਐਸ਼ਪ੍ਰਸਤੀ ਆ।
ਜੀ ਸਰ।
ਤੇ ਅਸੀਂ ਉੱਥੇ ਜਾ ਕੇ ਦਿਹਾੜੀਆਂ ਕਰਨੀਆਂ।
ਜੀ ਸਰ।
ਠੀਕ ਹੈ, ਛੋਟੇ ਛੋਟੇ ਜ਼ਿਮੀਂਦਾਰਾਂ ਦੀ ਮਜਬੂਰੀ ਵੀ ਆ, ਪਰਿਵਾਰ ਵੱਡੇ ਆ, ਖਰਚੇ ਬਹੁਤ ਵਧੇ ਆ।
ਜੀ।
ਉਹਨਾਂ ਹੀ ਕੁਛ ਕਿੱਲਾ ਪੈਲੀ ਵੇਚ ਕੇ ਤੇ ਭਾਵੇਂ ਘਰ ਬਾਹਰ ਵਿਕ ਜੇ, ਬੱਚਾ ਬਾਹਰ ਜਾ ਵੜੇ।
ਜੀ ਸਰ।
ਉਹਨਾਂ ਨੂੰ ਬਾਈ ਜਿਹੜੇ ਏਜੰਟ ਦਲਾਲ ਆ, ਬਹੁਤ ਵੱਡੀਆਂ ਠੱਗੀਆਂ ਮਾਰੀ ਜਾਂਦੇ ਆ।
ਜੀ ਸਰ।
ਸਾਰਾ ਵਹਿੰਦੇ ਆ, ਜੰਗਲਾਂ ਵਿੱਚ ਦੀ ਲੰਘਦੇ, ਨਦੀਆਂ ਸਮੁੰਦਰਾਂ ਵਿੱਚ ਦੀ ਲੰਘਦੇ ਆ।
ਜੀ ਸਰ।
ਕਿਵੇਂ ਵਾਪਸ ਹੁੰਦੇ ਆ, ਕਿਵੇਂ ਰਾਹਾਂ 'ਚ ਮਰੀ ਜਾਂਦੇ ਆ।
ਜੀ ਸਰ।
ਇੱਕ ਮੈਂ ਜ਼ਰੂਰ ਕਹਿਣਾ ਚਾਹੂੰਗਾ, ਮੇਰੀ ਗੱਲ ਦਾ ਕੋਈ ਮੇਰਾ ਭੈਣ ਭਰਾ ਜਾਂ ਮੇਰਾ ਮਾਂ ਪਿਓ ਗੁੱਸਾ ਨਾ ਕਰੇ।
ਜੀ ਸਰ।
ਜਦੋਂ ਆਪਣੇ ਬੱਚੀ ਪੈਦਾ ਹੁੰਦੀ ਆ ਤੇ ਬੱਚੀ ਜਿਵੇਂ ਜਿਵੇਂ ਸੰਭਲਦੀ ਤੇ ਆਪਾਂ ਬੱਚੀ ਦੀ ਰਾਖੀ ਕਰਦੇ ਆ।
ਜੀ ਸਰ।
ਮੇਰੇ ਵੀ ਤਿੰਨ ਪੋਤਰੀਆਂ ਤੇ ਤਿੰਨ ਪੋਤਰੇ ਆ।
ਜੀ ਸਰ।
ਲੱਗੀ ਸਮਝੀ?
ਜੀ ਸਰ।
ਔਰ ਸਾਨੂੰ ਇਹ ਚੀਜ਼ ਦੀ ਚਿੰਤਾ ਜਿਹੜੇ ਲੋਕਾਂ ਦੇ ਹਾਲਾਤ ਆ।
ਜੀ ਸਰ।
ਤੇ ਜਿਵੇਂ ਜਿਵੇਂ ਬੱਚੀ ਜਵਾਨ ਹੁੰਦੀ ਆ ਤੇ ਛੱਡ ਕੇ ਆਉਣਾ, ਲੈ ਕੇ ਆਉਣਾ, ਸਕੂਲ ਕਾਲਜ ਤੱਕਰ ਬੱਚੀ ਨੂੰ ਨਿਗਾਹ 'ਚ ਰੱਖਣਾ।
ਜੀ ਸਰ।
ਤੇ ਜਦੋਂ ਇੱਥੇ ਦਾ ਆਪਾਂ ਰਾਖੀ ਰੱਖਦੇ ਆ ਵੀ ਸਾਡੀ ਇੱਜ਼ਤ ਨਾ ਖਰਾਬ ਹੋ ਜੇ।
ਜੀ ਸਰ। Okay sir.
ਤੇ ਜਦੋਂ ਆਪਾਂ ਬੱਚੀ ਇਕੱਲੀ ਨੂੰ ਜਹਾਜ਼ ਚੜਾ ਦਿੰਨੇ ਆ ਤੇ ਪਿੱਛਾ ਕਰਕੇ ਘਰ ਨੂੰ ਆ ਜਾਂਦੇ ਆ।
ਕੀ ਬਾਤ ਹੈ ਸਰ। ਓਹੋ, ਅਹਿਮ ਗੱਲ।
ਤੇ ਉਸ ਬੱਚੀ ਦਾ ਉੱਥੇ ਬਾਹਰ ਅੱਧਾ ਪਰਸੈਂਟ ਵੀ ਟਿਕਾਣਾ ਨਹੀਂ।
ਕੀ ਬਾਤ ਹੈ ਸਰ, ਕੀ ਬਾਤ।
ਨਾ ਉਹਦੇ ਕੋਲ ਗੱਡੀ ਦਾ ਸਾਧਨ ਆ, ਨਾ ਉੱਥੇ ਉਹਨੂੰ ਕੋਈ ਜਾਣਦਾ।
ਜੀ ਸਰ।
ਔਰ ਕੋਈ ਉਹਦੀ ਵਾਕਫੀਅਤ ਨਹੀਂ, ਕੋਈ ਉਹਦਾ ਆਮਦਨ ਦਾ ਸਾਧਨ ਨਹੀਂ।
ਜੀ ਸਰ।
ਕੋਈ ਇਹ ਨਹੀਂ ਵੀ ਅੱਛਾ, ਜਿਹੜੇ ਹੁਣ ਬੰਦੇ ਬੱਚੀਆਂ ਚੜਾਉਂਦੇ ਆ, ਸਾਡੀਆਂ ਬੱਚੀਆਂ ਬੜੀਆਂ ਤਾਬਲੀਆਂ।
ਜੀ ਸਰ। ਜੀ ਸਰ।
ਸਾਡੀਆਂ ਜ਼ਮੀਨਾਂ ਵਿਕਾਈ ਜਾਂਦੀਆਂ।
ਜੀ ਸਰ।
ਤੇ ਜ਼ਮੀਨ ਵਿੱਚੋਂ ਛੇਤੀ ਅਸੀਂ ਬਾਹਰ ਜਾਣਾ।
ਜੀ ਸਰ।
ਤੇ ਭੈਣ ਚੋਦ ਅੰਬ ਲੱਗੇ ਆ ਜਿਹੜੇ ਉੱਥੇ ਤੋੜਨੇ ਆ।
ਜੀ ਸਰ। Okay sir.
ਠੀਕ ਹੈ, ਜਿਹੜੇ ਪੁਰਾਣੇ ਟਾਈਮ ਗਏ ਆ, ਸੈੱਟ ਹੋ ਗਏ ਆ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਉਹ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਇੱਥੇ ਵੀ ਸੈੱਟ ਆ।
ਜੀ ਸਰ।
ਸਾਡਾ ਪਿਛਲਾ ਪਿੰਡ ਮਾਨੋ ਸਿੰਘ ਵਾਲਾ।
ਜੀ ਸਰ।
ਤੇ ਸਾਡੇ ਪੜਦਾਦੇ ਕੋਲ ਅੱਸੀ ਕਿੱਲੇ ਜ਼ਮੀਨ ਸੀ।
ਜੀ ਸਰ।
ਉਹਨੇ ਦੋ ਢਾਈ ਹਜ਼ਾਰ ਕਿੱਲਾ ਖਰੀਦਤਾ।
Okay sir.
ਅੱਜ ਤੋਂ ਦੋ ਸੌ ਸਾਲ ਪਹਿਲੋਂ।
ਜੀ ਸਰ।
ਜਿਨ੍ਹਾਂ ਜਿਨ੍ਹਾਂ ਨੇ ਮਿਹਨਤ ਕਰਨੀ ਆ, ਅੱਜ ਵੀ ਇੱਥੇ ਜਾਨਵਰਾਂ ਤੇ ਕਰੋ, ਖੇਤੀ ਤੇ ਕਰੋ, ਆਪਦੇ ਬੱਚੇ ਪਰਿਵਾਰ 'ਚ ਕਰੋ, ਸਭ ਕੁਝ ਇੱਥੇ ਹੈਗਾ।
ਕੀ ਬਾਤ ਹੈ ਸਰ।
ਜਿਹੜਾ ਬਾਹਰ ਵਾਲਾ ਟ੍ਰੈਂਡ ਆ ਨਾ ਜੀ, ਇਹ ਘਾਟੇ ਤੋਂ ਇਲਾਵਾ ਕੁਝ ਨਹੀਂ। ਫਿਰ ਜਿਹੜੀ ਬੱਚੀ ਦੇ ਤੀਹ ਚਾਲੀ ਲੱਖ ਰੁਪਈਆ ਲਾ ਕੇ ਭੇਜਤਾ, ਉੱਥੇ ਉਹਨੂੰ ਸਾਂਭਣ ਵਾਲਾ ਕੋਈ ਨਹੀਂ।
ਜੀ ਸਰ। Okay sir.
ਕੋਈ ਸਾਂਭਣ ਵਾਲਾ ਨਹੀਂ।
ਜੀ ਸਰ।
ਤੇ ਮਾਂ ਪਿਓ ਇੰਨਾ ਪਰੇਸ਼ਾਨ ਕਰਦੇ, ਪੈਸਾ ਭੇਜ।
ਜੀ ਸਰ।
ਕੋਈ ਮੇਰਾ ਭੈਣ ਭਰਾ ਗੁੱਸਾ ਨਾ ਕਰੇ ਮੇਰੀ ਗੱਲ ਦਾ।
ਮਾਂ ਹੁਣ ਜਿਹਨੇ ਤੀਹ ਚਾਲੀ ਲੱਖ ਪ- ਲਾਇਆ, ਉਹਨੇ ਦਿਮਾਗ 'ਚ ਰੱਖਣੀ ਬੱਚੀ ਜਾਂਦੀ ਡਿਊਟੀ ਤੇ ਲੱਗ ਜੂਗੀ।
ਜੀ ਸਰ।
ਜਾਂਦੇ ਪਤਾ ਨਹੀਂ ਕਿਹੜੇ ਦਫ਼ਤਰ 'ਚ ਬਹਿ ਜੂਗੀ।
ਜੀ ਸਰ।
ਤੇ ਸਾਨੂੰ ਬੜੀ ਛੇਤੀ ਕੁਝ ਮਹੀਨਿਆਂ 'ਚ ਉਹ ਪਰੇਸ਼ਾਨ ਵੀ ਕਰਦੇ, ਰੁਪਈਆ ਭੇਜ।
ਹਾਂਜੀ ਸਰ।
ਤੇ ਸਾਡੀਆਂ ਧੀਆਂ ਫਿਰ ਉੱਥੇ ਦਫ਼ਤਰ 'ਚ ਬਹਿ ਕੇ ਤਾਂ ਉਹ ਰੁਪਈਆ ਨਹੀਂ ਕਮਾਈਦਾ। ਜਿਹੜੀਆਂ ਬੱਚੀਆਂ ਪਹਿਲਾਂ ਸੜਕਾਂ ਤੇ ਸੀਟੀਆਂ ਮਾਰਦੀਆਂ ਫਿਰਦੀਆਂ, ਫਿਰ ਉਹ ਕਹਿੰਦੀਆਂ, ਮੇਰੀ ਗੱਲ ਦਾ ਕੋਈ ਭੈਣ ਭਰਾ ਗੁੱਸਾ ਨਾ ਕਰੇ ਵੀ ਸਾਨੂੰ ਟਿਕਾਉਣ ਲਾਉਂਦਾ। ਮੈਂ ਪਹਿਲਾਂ ਆਪਦੇ ਬੱਚਿਆਂ ਨੂੰ ਇਸ ਕੰਮ 'ਚ ਲਪੇਟ 'ਚ ਲੈਂਦਾ। ਜਦੋਂ ਬੱਚੀਆਂ ਆਪਣੀਆਂ, ਮੇਰੀਆਂ ਬੱਚੀਆਂ ਜਦੋਂ ਉੱਥੇ ਪਹੁੰਚਦੀਆਂ, ਫਰਜ਼ ਕਰੋ ਮੇਰੀ ਬੱਚੀ ਨੂੰ ਉੱਥੇ ਕੋਈ ਰਸਤਾ ਟਿਕਾਣਾ ਨਹੀਂ ਮਿਲਦਾ।
ਹਾਂਜੀ ਸਰ। ਜੀ ਸਰ।
ਹੈ ਵੀ ਨਹੀਂ ਉੱਥੇ ਟਿਕਾਣਾ।
ਜੀ ਸਰ।
ਤੇ ਜਿਹੜੀਆਂ ਬੱਚੀਆਂ ਪਹਿਲੋਂ ਦੀਆਂ ਗਈਆਂ, ਝੁੰਡ ਬਣਾ ਕੇ ਫਿਰਦੀਆਂ, ਉਹ ਵੇਂਹਦੀਆਂ ਬੱਚੀ ਇਕੱਲੀ ਫਿਰਦੀ ਆ, ਹਾਲਾਤ ਇਹਦੇ ਠੀਕ ਨਹੀਂ ਲੱਗਦੇ, ਤੇ ਉਹ ਫਿਰ ਗੱਲਾਂ ਬਾਤਾਂ ਕਰਦੀਆਂ ਵੀ ਕਿਵੇਂ ਭੈਣੇ ਉਹਦੀ ਇਸ ਤਰ੍ਹਾਂ ਮੈਂ ਆਈ ਆ। ਕੋਈ ਮੇਰਾ ਭਰਾ ਗੁੱਸਾ ਨਾ ਕਰੇ ਵੀ ਸਾਡੇ ਤੋਂ ਟਿਕਾਉਣ ਲਾਉਂਦਾ, ਬਿਲਕੁਲ ਨਹੀਂ। ਉਹ ਸਾਡੀਆਂ ਵੀ ਧੀਆਂ ਭੈਣਾਂ, ਪਰ ਸਾਨੂੰ ਦੁੱਖ ਆ ਵੀ ਉੱਥੇ ਰੁਲਦੀਆਂ, ਸਾਨੂੰ ਦੁੱਖ ਆ, ਉਹ ਸਾਡੀਆਂ ਵੀ ਧੀਆਂ ਤੇ ਭੈਣਾਂ।
ਓਕੇ ਸਰ। ਜੀ ਸਰ।
ਉੱਥੇ ਜਿਹੜੀਆਂ ਬੱਚੀਆਂ ਸੀਟੀਆਂ ਮਾਰਦੀਆਂ ਫਿਰਦੀਆਂ ਸੜਕਾਂ ਤੇ, ਨਵੀਂ ਇਕੱਲੀ ਬੱਚੀ ਗਈ ਨੂੰ ਘੇਰਦੀਆਂ।
ਜੀ ਸਰ। Okay sir.
ਉਹ ਫਿਰ ਮੈਸੇਜ ਦਿੰਦੀਆਂ ਵੀ ਜਿੰਨਾ ਤੂੰ ਮਹੀਨੇ ਤੋਂ ਚੌ ਮਹੀਨੇ ਚ ਕਮਾਉਣਾ, ਉਹਨਾਂ ਤੋਂ ਇੱਕ ਰਾਤ ਚ ਕਮਾ ਸਕਦੀ ਆ।
ਕਿਆ ਬਾਤ।
ਇਹ ਮੈਂ ਮਤਲਬ ਉੱਥੋਂ ਦੇ ਹਾਲਾਤ ਵੇਖ ਕੇ ਕਹਿੰਦਾ, ਕੋਈ ਮੈਂ ਕੋਲੋਂ ਨਹੀਂ ਕਹਿੰਦਾ।
ਜੀ ਸਰ, ਜੀ ਸਰ।
ਤੇ ਵੀ ਉਹ ਰਕਮ ਫਿਰ ਕਿਵੇਂ ਮਾਲਕ ਵਾਰਸਾਂ ਨੂੰ ਮੋੜ ਸਕਦੀ ਆ?
ਜੀ ਸਰ।
ਹਾਂਜੀ।
ਬਹੁਤ ਵਧੀਆ।
ਕੋਈ ਟਾਈਮ ਸੀਗਾ ਬਾਹਰੋਂ ਦੋ ਦੋ ਚਾਰ ਚਾਰ ਵਿਆਹ ਕਰਾ ਕੇ ਤੇ ਮੇਰੇ ਵਾਂਗੂ ਸਿਰੋਂ ਗੰਜੇ ਹੁੰਦੇ ਸੀ, ਇਧਰੋਂ ਕੁੜੀਆਂ ਵਿਆਹ ਜਾਣੀਆਂ, ਕੁੜੀ ਵਿਆਹ ਜਾਣੀ, ਪੈਸਾ ਖਾ ਜਾਣਾ, ਕੁੜੀ ਛੇ ਮਹੀਨੇ ਰੱਖ ਕੇ ਚੜ੍ਹ ਜਾਣਾ ਬਾਹਰ, ਕਾਈ ਮਤਲਬ ਕੋਈ ਕਾਗਜ਼ ਪੱਤਰ ਨਹੀਂ ਕਰਨਾ।
ਜੀ ਸਰ।
ਤੇ ਵਾਰਸਾਂ ਨੂੰ ਇਹ ਹੁੰਦਾ ਸੀ ਬੁੜੇ ਨਾਲ ਕੁੜੀ ਵਿਆਹੁਣ ਦਾ ਮਤਲਬ ਜਾਂ ਦੁਆਜੂ ਦੁਆਜੂ ਨਾਲ ਕੁੜੀ ਵਿਆਹੁਣ ਦਾ ਮਤਲਬ ਵੀ ਅਸੀਂ ਬਾਹਰ ਸੈੱਟ ਹੋ ਜਾਂਗੇ।
ਜੀ ਸਰ।
ਅੱਜ ਚਲੋ ਉਸ ਤੋਂ ਬਾਅਦ ਫਿਰ ਟ੍ਰੈਂਡ ਚੱਲਿਆ ਵੀ ਮੁੰਡੇ ਪੈਸਾ ਲੈ ਕੇ ਦੋ ਦੋ ਤਿੰਨ ਤਿੰਨ ਵਿਆਹ ਸਿਆਲ 'ਚ ਇੱਕੋ ਸੀਜ਼ਨ 'ਚ ਕਰਾ ਜਾਂਦੇ ਆ।
ਜੀ ਸਰ।
ਪੈਸਾ ਕਮਾ ਕੇ ਨਿਕਲ ਜਾਂਦੇ, ਬਾਅਦ 'ਚ ਕੁੜੀਆਂ ਰੁਲਦੀਆਂ ਰਹਿੰਦੀਆਂ।
ਜੀ ਸਰ।
ਹੁਣ ਕੀ ਹੋਇਆ ਵੀ ਮੀਆਂ ਬੀਬੀ ਜੁੜ ਕੇ ਕੁੜੀਆਂ ਨਾਲ ਠੱਗੀ ਮਾਰਦੇ ਆ, ਮੁੰਡਿਆਂ ਨਾਲ ਠੱਗੀ ਮਾਰਦੇ ਆ।
ਕਿਆ
ਉਹਦਾ ਬੜਾ ਕੁਛ ਆ ਜੀ, ਬਹੁਤ ਕੁਛ ਹੈਗਾ।
ਜੀ ਸਰ।
ਸਿਰੇ ਲੱਗਾ ਪਿਆ ਕੰਮ, ਹੁਣ ਤਾਂ ਕੋਈ ਗੱਲ ਕਰਨੀ ਬੇਕੂਫੀ ਆ।
Okay sir.
ਤੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਸਾਰੇ ਭੈਣ ਭਰਾਵਾਂ ਨੂੰ, ਜੋ ਦੁਨੀਆ ਤੇ ਭੈਣ ਭਰਾ ਭਾਰਤ ਵਾਸੀ ਜੋ ਵੀ ਆ, ਬਾਹਰਲੇ ਮੁਲਕ ਦੀ ਦੌੜ ਬਣਾਉਂਦੇ ਆ, ਨਾ ਬਣਾਉਣ।
ਜੀ ਸਰ।
ਇੱਥੇ ਦੋ ਕਿੱਲੇ ਆ, ਦਸ ਕਿੱਲੇ ਆ, ਚਾਰ ਕਿੱਲੇ ਆ, ਆਪਦੇ ਟਿਕਾਣੇ ਤੇ ਆ, ਚੰਗੇ ਢੰਗ ਨਾਲ ਰਹੋ, ਇੱਥੇ ਬੱਚੇ ਵਿਆਹੋ, ਇੱਥੇ ਆਪਦੀ ਮਿਹਨਤ ਕਰੋ, ਰੋਟੀ ਤੋਂ ਬੰਦਾ ਨਹੀਂ ਮਰਦਾ।
ਓਕੇ।
ਉਹ ਬਾਹਰਲੇ ਖਿਆਲ ਵੇਖ ਕੇ ਘਰ ਉਜਾੜਨਾ, ਇੱਥੋਂ ਜ਼ਮੀਨਾਂ ਵੇਚ ਹੋਣਾ। ਬੱਚਾ ਮੁੜੇ ਨਹੀਂ ਕਿੰਨਾ ਦੋ ਸੌ ਇੱਕ ਸੌ ਕਿੰਨੇ ਬੱਚੇ ਮੁੜੇ ਆ ਜੀ।
ਜੀ ਸਰ, ਜੀ ਸਰ।
ਤੇ ਜਿਹੜੇ ਉਹਨਾਂ ਦੇ ਮਾਪੇ ਧਾਵਾਂ ਮਾਰ ਮਾਰ ਰੋਂਦੇ ਆ।
ਜੀ ਸਰ।
ਤੇ ਇਹ ਚੀਜ਼ ਨੂੰ ਵੇਖਣਾ ਚਾਹੀਦਾ, ਜਿਹੜੀਆਂ ਉੱਥੇ ਬੱਚੀਆਂ ਰੁਲਦੀਆਂ ਉਹਨਾਂ ਨੂੰ ਵੇਖਣਾ ਚਾਹੀਦਾ, ਸੋਚਣਾ ਚਾਹੀਦਾ।
ਜੀ ਸਰ।
ਬੜੀ ਲੰਮੀ ਚੌੜੀ ਕਹਾਣੀ ਆ, ਚਲੋ ਸਾਡਾ ਫਰਜ਼ ਨਹੀਂ ਇਹ ਗੱਲਾਂ ਕਰਨ ਦਾ, ਪਰ ਅਸੀਂ ਫਿਰ ਵੀ ਭੈਣ ਭਰਾਵਾਂ ਨੂੰ ਜਾਂ ਆਪਦੇ ਪਰਿਵਾਰ ਨੂੰ, ਸਾਡੇ ਪਰਿਵਾਰ 'ਚ ਵੀ ਇਹ ਅੱਗਾਂ ਵੜੀਆਂ ਵੀ ਮੇਰੀ ਪੋਤਰੀ ਆਈ, ਫਰਜ਼ ਕਰੋ।
ਜੀ ਸਰ। ਜੀ ਸਰ।
ਉਹ ਮੇਰੀ ਵੱਡੀ ਨੂੰ ਉਹ ਬੜਾ ਉਤਾਵਲੀ ਬਾਹਰ ਜਾਣਾ, ਬੱਚੀ ਦੇ ਕਾਗਜ਼ ਭਰਨੇ, ਉਹ ਕਰਨਾ, ਆਹ ਕਰਨਾ, ਦਲਾਲਾਂ ਤੋਂ ਠੱਗੀਆਂ ਖਾਣੀਆਂ, ਜਾਇਦਾਦਾਂ ਗਵਾ ਬੈਠਣੀਆਂ, ਘਰੋਂ ਬੇਘਰ ਹੋ ਜਾਣਾ, ਕੋਈ ਤਰੀਕਾ ਨਹੀਂ।
ਜੀ ਸਰ। ਜੀ ਸਰ। ਓਕੇ ਸਰ। ਸਰ, ਇੱਕ ਨਾ ਤੁਸੀਂ ਸਾਨੂੰ ਦੱਸਿਓ ਵੀ ਜਿਹੜਾ ਆਪਣੇ ਕੋਲੇ ਝੋਟਾ ਸੂਰਜ, ਸੂਰਜ ਦਾ ਨਾਂ ਰਿਹਾ, ਸਭ ਤੋਂ ਪਹਿਲਾਂ ਨਾ ਬੜੇ ਬੰਦਿਆਂ ਨੂੰ ਭੁਲੇਖਾ ਹੈ, ਕੋਈ ਕਹਿੰਦਾ ਜੀ ਉੱਥੋਂ ਆਇਆ ਸੀ, ਕੋਈ ਕਹਿੰਦਾ ਸੀ ਉੱਥੋਂ ਆਇਆ ਸੀਗਾ, ਉਹਦੇ ਬਾਰੇ ਥੋੜਾ ਜਿਹਾ ਜ਼ਰੂਰ ਐਕਸਪਲੇਨ ਕਰ ਦਿਓ ਜੀ।
ਹਾਂਜੀ ਹਾਂਜੀ, ਨਹੀਂ ਥੋੜਾ ਨਹੀਂ, ਪੂਰਾ ਪਾਉਂਗਾ ਚਾਨਣ, ਪੂਰਾ ਚਾਨਣ ਪਾਉਂਗਾ।
ਪੂਰਾ ਕਰ ਦਿਓ ਸਰ, ਪੂਰਾ ਕਰ ਦਿਓ, ਪੂਰਾ ਪਾਓ ਜੀ।
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਅੱਗੇ ਦੱਸ ਚੁੱਕਿਆ ਵੀ ਮੈਂ ਦੇਖੋ ਪਰਮਾਤਮਾ ਜਾਣਦਾ, ਜੋ ਮੇਰੇ ਮਨ 'ਚ ਗੱਲ ਆ ਉਹ ਜੀਭ ਤੇ ਆ ਜਾਂਦੀ ਆ।
Okay sir.
ਬਸ ਇੱਕ ਇੱਕ ਅੱਧਾ ਮਿੰਟ ਜੀ, ਤੁਸੀਂ ਖਾਓ ਭਲਵਾਨ ਜੀ ਹੁਣ ਚਲੋ। ਤੇ ਸੂਰਜ ਦੀ ਗੱਲ ਕਰਦੇ ਸੀ ਜੀ, ਮੈਂ ਦੁਬਾਰਾ ਛੇੜੇ, ਦਿਮਾਗ ਉਧਰ ਘੁੰਮ ਗਿਆ।
ਜੀ ਸਰ। ਜੀ ਸਰ। ਸੂਰਜ ਕਿੱਥੋਂ ਆਇਆ?
ਹਾਂ, ਕਿੱਥੋਂ ਆਇਆ? ਠੀਕ ਆ।
ਜੀ ਸਰ।
ਸੂਰਜ ਇੱਕ ਨਹੀਂ ਆਇਆ, ਜੇ ਗਿਣਤੀ ਕਰ ਲਈਏ ਤੇ ਭਲਵਾਨ ਜੀ ਦੇ ਹੱਥੀਂ ਮੇਰੇ ਨਾਲ ਦਸ ਬਾਰਾਂ ਬੁੱਲ ਮੇਰੇ ਕੋਲ ਹੇਠ ਉੱਤੇ ਰਹੇ ਆ।
Okay sir.
ਕੋਈ ਭਲਵਾਨ ਜੀ ਨੇ ਦਵਾਏ ਆ ਜਾਂ ਭਲਵਾਨ ਜੀ ਦੇ ਹੱਥੀਂ ਆਏ ਆ।
ਜੀ ਸਰ।
ਚਲੋ ਗੱਲ ਸੂਰਜ ਤੇ ਆਉਂਦੀ, ਸੂਰਜ ਠੀਕ ਹੈ ਦਾਰਾ ਸਿੰਘ ਵਾਂਗੂ ਨੰਬਰ ਲੈ ਗਿਆ, ਬਿਊਟੀ ਸੀ, ਚਲੋ ਮੈਂ ਮੰਨਦਾ, ਪਰ ਦੁੱਧ ਦੇ ਵਿੱਚ ਤਾਂ ਸੂਰਜ ਨਾਲੋਂ ਬਹੁਤ।
ਫੇਮਸ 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 ਜੀ। ਹਾਂਜੀ ਜੀ ਸਰ। ਜੀ ਸਰ।
ਮੇਰੇ ਕੋਲ ਇੱਕ ਬੋਲੀ ਫੇਲ ਹੋਇਆ ਜਿਹੜੀ ਮੇਰੀ ਘਰ ਦੀ ਤੇਈ ਲੀਟਰ ਵਾਲੀ ਪਾਕਿਸਤਾਨੀ ਮੱਝ ਦਾ, ਮਿਲਟਰੀ ਡੇਅਰੀ ਫਾਰਮ ਵਾਲੇ ਬੁੱਲ ਦਾ, ਜਿਹਦੀਆਂ ਧੀਆਂ ਟਾਪੋ ਟਾਪ ਰਹੀਆਂ।
ਜੀ ਸਰ। ਜੀ ਸਰ। ਜੀ ਸਰ।
ਇੱਕ ਬੁੱਲ, ਇੱਕ ਬੱਚਾ ਮੈਂ ਘਰ ਦਾ ਪਾਲਿਆ, ਬਾਕੀ ਸਾਰੇ ਮੇਰੇ ਖਰੀਦਦੇ ਆ।
ਜੀ ਸਰ। Okay sir.
ਜਿਹੜੇ ਖਰੀਦ ਵਾਲੇ ਟਾਪੋ ਟਾਪ ਰਹੇ, ਜਿਹੜਾ ਘਰੇ ਤਿਆਰ ਕੀਤਾ ਛੇ ਸੱਤ ਲੀਟਰ ਵਾਲੀਆਂ ਉਹਦੀਆਂ ਧੀਆਂ ਤਿਆਰ ਹੋਈਆਂ।
Okay sir.
Zero ਮੈਂ ਨਹੀਂ ਮੰਨਦਾ ਉਸ ਗੱਲ ਨੂੰ ਕੀ ਉਹ ਮਾਂ ਕਰੂ ਜਾਂ ਚਲੋ ਮਾਂ ਵੀ ਤੇਈ ਲੀਟਰ ਵਾਲੀ ਆ, ਪਾਕਿਸਤਾਨ ਦੀ ਮੱਝ ਆ, ਕਹਿੰਦੀ ਘੁੰਦੀ ਉਦੋਂ ਦਸ ਪੰਦਰਾਂ ਹਜ਼ਾਰ ਦੇ ਮੈਂ ਹੁੰਦੀ, ਜੋ ਮੈਂ ਅਠਤਾਲੀ ਹਜ਼ਾਰ ਦੀ ਬੋਲੀ ਤੇ ਖਰੀਦੀ ਆ, ਚੌਦਾਂ ਮੱਝਾਂ ਆਈਆਂ ਸੀ।
ਜੀ ਸਰ। ਜੀ ਸਰ।
ਤੇ ਮਿਲਟਰੀ ਡੇਅਰੀ ਫਾਰਮ 'ਚ ਦੋਨੋਂ ਭਰਾ ਸਿਲੈਕਟ ਝੋਟਾ ਲਿਆਏ ਆ।
ਜੀ ਸਰ।
ਉਹ ਝੋਟੇ ਦੀ ਕੋਈ ਧੀ ਮਾੜੀ ਨਹੀਂ ਨਿਕਲੀ। ਇੱਕ ਉਹ ਕੱਟਾ ਇੰਨਾ ਪਿਆਰ ਨਾਲ ਪਾਲਿਆ, ਉਹਦੀਆਂ ਧੀਆਂ ਛੇ ਸੱਤ ਲੀਟਰ ਤੇ ਰਹੀਆਂ।
ਜੀ ਸਰ। ਜੀ ਸਰ।
ਬਾਕੀ ਜਿੰਨੇ ਬੁੱਲ ਮੇਰੇ ਸੂਰਜ ਦੇ ਦੁੱਧ ਦੇ ਉੱਪਰ ਰਹੇ ਆ।
ਓਕੇ ਸਰ।
ਹਾਂਜੀ, ਬਾਰਾਂ ਪੰਦਰਾਂ ਬੁੱਲ ਹੀ ਸੀਗੇ।
ਜੀ ਸਰ। ਜੀ ਸਰ।
ਮੋਹਰਾ 'ਚ ਵੀ ਸੀ, ਬੂਰੇ ਨੀਲੀ ਦਾ ਵੀ ਸੀ, ਕਾਲੇ ਨੀਲੀ ਦਾ ਵੀ ਸੀ।
ਜੀ ਸਰ।
ਸੂਰਜ ਦੀ ਗੱਲ ਆਉਂਦੀ ਆ ਜੀ, ਪਹਿਲੋਂ ਮੇਰੇ ਜੰਮਣ ਤੋਂ ਪਹਿਲੋਂ ਪੈਦਾ ਹੋਣ ਤੋਂ ਆਲ ਇੰਡੀਆ ਸ਼ੋਅ ਸਾਲ 'ਚ ਇੱਕ ਵਾਰੀ ਮਾਰਚ ਦੇ ਮਹੀਨੇ 'ਚ ਹੁੰਦਾ ਸੀ, ਕਿਸੇ ਵੱਡੇ ਸ਼ਹਿਰ 'ਚ ਆ ਜੇ।
ਓਕੇ ਸਰ। ਜੀ।
ਜ਼ਿਆਦੇ ਮੇਲਿਆਂ ਵਾਲੇ ਤੇ ਬਾਦਲ ਸਾਹਿਬ ਨੇ ਕੰਮ ਚਲਾਇਆ ਸੱਤ ਤੋਂ, ਸੱਤ ਤੋਂ ਸਪੀਡ ਫੜੀ ਪਹਿਲੀ ਵਾਰ, ਫਿਰ ਅੱਠ, ਫਿਰ ਤਾਂ ਕੋਈ ਹਿਸਾਬ ਨਹੀਂ ਰਿਹਾ ਜੋ ਬਾਦਲ ਸਾਹਿਬ ਨੇ ਮੇਲੇ ਕਰਾਏ ਆ।
ਓਕੇ ਜੀ। ਓਕੇ ਜੀ ਸਰ। ਜੀ ਸਰ।
ਚਲੋ ਸੂਰਜ ਮੈਂ ਆਲ ਇੰਡੀਆ ਸ਼ੋਅ 'ਚ ਵੱਲਾ ਪਿੰਡ ਵੇਖਿਆ ਸੀ ਪਹਿਲੀ ਵਾਰ।
ਓਕੇ ਜੀ।
ਮੈਂ ਕੋਈ ਬਾਰਾਂ ਚੌਦਾਂ ਜਾਨਵਰ ਬਾਰਾਂ ਚੌਦਾਂ ਜਾਨਵਰ ਲੱਗਿਆ ਸੀ।
ਜੀ ਸਰ।
ਆਲ ਇੰਡੀਆ ਸ਼ੋਅ ਸੀ ਬੱਲਾ ਪਿੰਡ।
ਜੀ ਜੀ।
ਉੱਥੇ ਕਰਮ ਸਿੰਘ ਭਲਵਾਨ ਜਿਹਦਾ ਕਿ ਡੇਅਰੀ ਦਾ ਕੰਮ ਸੀ, ਇਹ ਸੂਰਜ ਨੂੰ ਲੈ ਕੇ ਆਏ ਸੀ।
ਓਕੇ ਜੀ। ਓਕੇ ਜੀ।
ਸਰਦਾਰ ਮਨਜੀਤ ਸਿੰਘ ਕਾਮਰੇਡ ਮਾਝਾ ਫਾਰਮ ਦੁਨੀਆ ਤੇ ਨਹੀਂ ਰਹੇ।
ਜੀ ਸਰ।
ਤੇ ਨਾਲ ਮੈਨੂੰ ਅੱਜ ਪਤਾ ਲੱਗਾ ਗਿਆਨੀ ਜੀ ਰਸੀਦਾਂ ਵਾਲੇ, ਮਹੀਨਾ ਹੋ ਗਿਆ ਉਹਨਾਂ ਦੀ ਮੌਤ ਨੂੰ।
ਜੀ ਸਰ।
ਤੇ ਸਾਡਾ ਬੱਚਾ ਬਾਜਵਾ ਭੇਵੇ ਤੋਂ ਪਿੱਛੋਂ ਉਹਨਾਂ ਦੀ ਮੱਝ ਚੜਿੱਕ ਜਿੱਤੀ ਸੀ ਨੀਲੀ ਦੀ।
ਜੀ ਸਰ। ਜੀ ਸਰ।
ਉਹਨਾਂ ਮੈਨੂੰ ਪਿੱਛੇ ਦੱਸਿਆ ਸੀ ਵੀ ਗਿਆਨੀ ਡਾਊਨ ਆ ਤੇ ਹਸਪਤਾਲ ਦਾਖਲ ਆ।
ਜੀ ਸਰ।
ਅੱਜ ਇੱਥੇ ਬੱਚੇ ਨੇ ਦੱਸਿਆ ਵੀ ਮਹੀਨਾ ਹੋ ਗਿਆ ਮੌਤ ਹੋਈ ਨੂੰ।
ਜੀ ਸਰ।
ਚਲੋ ਗਿਆਨੀ ਨਾਲ ਸਾਡਾ ਬੜਾ ਵੱਡਾ ਪਿਆਰ ਸੀ।
ਮੇਰੇ ਕੋਲ ਮੱਝਾਂ ਕ੍ਰੋਸ ਕਰਾ ਕੇ ਲਿਆਏ ਸੂਰਜ ਤੋਂ।
ਜੀ ਸਰ।
ਗਾਂ ਬਰੀਡ ਚੱਲੀ, ਉਹਦੀ ਬਰੀਡ ਇੱਥੇ ਫਿਰਦੀ ਆ ਜੀ।
ਜੀ ਸਰ।
ਤੇ ਸੂਰਜ ਦੀ ਗੱਲ ਹੈ ਜੀ, ਇਹ ਵੱਲਾ ਪਿੰਡ ਸ਼ੋਅ ਦੇ ਵਿੱਚ ਮੈਂ ਦੋ ਦੰਦ ਵੇਖਿਆ ਢਾਈ ਸਾਲ ਦੀ ਉਮਰ 'ਚ।
ਜੀ ਸਰ।
ਤੇ ਸਰਦਾਰ ਮਨਜੀਤ ਸਿੰਘ ਕਾਮਰੇਡ ਮਾਝਾ ਫਾਰਮ ਤੇ ਉਹਨੇ ਕਿਸੇ ਬੰਦੇ ਦੀ ਡਿਊਟੀ ਲਾਈ ਵੀ ਇੱਕ ਕੱਟਾ ਲੈ ਕੇ ਦੇ। ਕੱਟਾ ਕਹਿੰਦਾ ਬਹੁਤ ਬਿਊਟੀ ਤੇ ਬੜਾ ਪਾਲਿਆ ਹੋਇਆ ਸੀਗਾ।
Okay sir.
ਉਹ ਅੱਗੋਂ ਆਦਮੀ ਮੇਰੇ ਕੋਲ ਅਣਜਾਣ ਸੀਗਾ।
ਅੱਛਾ ਜੀ।
ਉਹਦਾ ਕਾਮਰੇਡ ਸਾਹਿਬ ਇਹ ਕਿਹੜੀ ਗੱਲ ਕਰਦੇ ਆ, ਦਾ ਪੰਦਰਾਂ ਅਠਾਰਾਂ ਹਜ਼ਾਰ ਦਾ ਮੈਂ ਤੁਹਾਨੂੰ ਲੈ ਦਿੰਦਾ।
ਜੀ ਸਰ।
ਜਦੋਂ ਉਹਨੇ ਪੁੱਛਿਆ ਕਰਮ ਸਿੰਘ ਭਲਵਾਨ ਨੂੰ ਤੇ ਉਹਦੀ ਢਾਲ ਚਾਲ ਵੇਖੀ ਤੇ ਉਹਨੇ ਜਾ ਕੇ ਤਾਊ ਜੀ ਨੂੰ ਦੱਸਿਆ ਮਾਝਾ ਫਾਰਮ ਵਾਲੇ ਨੂੰ ਵੀ ਉਹ ਮੈਨੂੰ ਤਾਂ ਸਮਝ ਨਹੀਂ ਲੱਗੀ, ਤੁਹਾਨੂੰ ਪਤਾ ਸੀ ਉਹ ਕੀ ਚੀਜ਼ ਆ।
ਅੱਛਾ ਜੀ।
ਉਹਦਾ ਉੱਚੀ ਰੇਂਜ 'ਚ ਆ। ਚਲੋ ਫਿਰ ਮੈਂ ਗਿਆ, ਮੈਨੂੰ ਪਹਿਲੀ ਹਿਸਟਰੀ ਦਾ ਪਤਾ ਲੱਗ ਗਿਆ ਸੀ ਮਾਝਾ।